ਨਵੇਂ ਪ੍ਰਧਾਨ ਮੰਤਰੀ ਦੀ ਗੱਲ ਕਰ ਲੈਂਦੇ ਆ। ਕਹਿੰਦੇ ਨੇ ਕਿ ਪਹਿਲਾ ਦੌਰਾ ਜਿਹੜਾ ਆ ਉਹ ਇੰਗਲੈਂਡ ਵੱਲ ਨੂੰ ਆ। ਕੋਈ ਖਾਸ ਰਿਸ਼ਤਾ, ਕੋਈ ਖਾਸ ਸੰਬੰਧ ਹੈ ਇੰਗਲੈਂਡ ਨਾਲ?
ਮਾਰਕ ਕਾਰਨੇ ਦੇ ਬਾਰੇ ਵੈਸੇ ਜਦੋਂ ਪ੍ਰਧਾਨ ਮੰਤਰੀ ਬਣ ਜਾਣਗੇ ਨਾ, ਗੱਲ ਫੇਰ ਕਰਾਂਗੇ ਅਸੀਂ ਸਾਰੀ ਕਿ ਉਹ ਕਿਹੋ ਜਿਹੇ ਨੇ। ਮੈਂ ਸ਼ਾਰਟ ਦੇ ਵਿੱਚ ਦੱਸਾਂ ਕਿ ਉਹਨਾਂ ਦੀ ਕੁਆਲੀਫਿਕੇਸ਼ਨ ਜੇ ਮੈਚ ਕਰਨੀ ਹੋਵੇ ਨਾ ਕਿਸੇ ਨਾਲ, ਤੇ ਉਹ ਡਾਕਟਰ ਮਨਮੋਹਨ ਸਿੰਘ ਵਰਗੇ ਨਾਲ ਹੋ ਸਕਦੀ ਹੈ।
ਅੱਛਾ ਜੀ।
ਤੇ ਇਹ ਹਾਰਵਰਡ, ਆਕਸਫੋਰਡ ਦੇ ਪੜ੍ਹੇ ਹੋਏ ਨੇ ਤੇ ਇਕਨੋਮਿਕਸ ਅਰਥ ਸ਼ਾਸਤਰੀ ਨੇ। ਤੇ ਮੈਂ ਜੋ ਨੋਟ ਕੀਤਾ, ਉਹ ਸੌਫਟ ਸਪੋਕਨ ਵੀ ਨੇ।
ਅੱਛਾ ਜੀ।
ਉਹ ਬੜੇ ਬੜੇ ਨਾ ਬਾਹਾਂ ਕੱਢ ਕੱਢ ਕੇ ਤੇ ਘਰੋੜ ਘਰੋੜ ਕੇ ਆਵਾਜ਼ ਜਿਵੇਂ ਕਰਦੇ, ਜੇ ਅਸੀਂ ਵੀ ਮੀਡੀਆ ਵਾਲੇ ਬਥੇਰਾ ਕੁਝ ਕਰ ਲੈਂਦੇ ਆ, ਪਰ ਉਹ ਇੰਨਾ ਨਹੀਂ ਕਰਦੇ। ਮੈਂ ਦੇਖਿਆ ਥੋੜਾ ਨਾਰਮਲੀ ਚੱਲ ਹਾਂ ਹਾਂ ਬਿਲਕੁਲ ਉਹਨਾਂ ਨੂੰ।
ਰੀਸੈਂਟਲੀ ਬਹੁਤ ਨਜ਼ਦੀਕੀ ਤੋਂ ਤੁਸੀਂ ਉਹਨਾਂ ਨੂੰ ਦੇਖ ਕੇ ਆਏ ਹੋ।
ਸੋ ਉਹ ਉਹਨਾਂ ਦਾ ਜਿਹੜਾ ਹੈ ਜੀ ਕਿ ਬੈਂਕ ਆਫ ਕੈਨੇਡਾ ਬਹੁਤ ਵੱਡੀ ਪੋਸਟ ਹੈ, ਉਹਦੇ ਗਵਰਨਰ ਰਹੇ ਨੇ। ਉਸ ਵੇਲੇ ਰਹੇ ਨੇ ਜਦੋਂ ਕੈਨੇਡਾ ਵਿੱਚ ਰਿਸੈਸ਼ਨ ਸੀ, ਉਸ ਵੇਲੇ ਰਹੇ ਨੇ ਜਦੋਂ ਵਿਰੋਧੀ ਪਾਰਟੀ ਦੀ ਸਰਕਾਰ ਸੀ ਤੇ ਲਿਬਰਲ ਦੇ ਮੈਂਬਰ ਵੀ ਨਹੀਂ ਸੀ।
ਅੱਛਾ ਜੀ। ਮਾੜੇ ਪੱਤਿਆਂ ਨਾਲ ਖੇਡੇ ਹੋਏ ਨੇ।
ਹਾਂ, ਮਾੜੇ ਪੱਤਿਆਂ ਨਾਲ ਖੇਡੇ ਹੋਏ ਨੇ। ਪਰ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਕੈਨੇਡਾ ਦੇ ਸਟੀਫਨ ਹਾਰਪਰ ਨੇ, ਉਹ ਕੁਝ ਦਿਨ ਪਹਿਲਾਂ ਕਹਿ ਗਏ ਕਿ ਇਹ ਸਾਰਾ ਕ੍ਰੈਡਿਟ ਲਈ ਜਾਂਦੇ ਰਿਸੈਸ਼ਨ ਨਾਲ ਲੜਾਈ ਕਰਨ ਦਾ, ਸਾਡੇ ਵਿੱਤ ਮੰਤਰੀ ਜਿਮ ਫਲੇਅਰਟੀ ਸੀ ਉਦੋਂ, ਤੇ ਉਹਨਾਂ ਨੇ ਬੜਾ ਵਧੀਆ ਕੰਮ ਕੀਤਾ। ਖੈਰ, ਉਹਦਾ ਅਸਰ ਬਹੁਤਾ ਹੋਇਆ ਨਹੀਂ। ਤੁਸੀਂ ਦੇਖੋ ਨਾ, ਜਦੋਂ ਬੰਦਾ ਸੀਨ ਚੋਂ ਬਾਹਰ ਹੋ ਜਾਂਦਾ, ਫਿਰ ਉਹਦੀਆਂ ਗੱਲਾਂ ਰੈਲੇਵੈਂਟ ਕਈ ਵਾਰ ਰਹਿ ਨਹੀਂ ਜਾਂਦੀਆਂ।
ਬਿਲਕੁਲ ਠੀਕ।
ਉਸ ਤੋਂ ਬਾਅਦ ਇਹ ਬੈਂਕ ਆਫ ਇੰਗਲੈਂਡ ਦੇ ਗਵਰਨਰ ਰਹੇ ਨੇ। ਇੰਗਲੈਂਡ ਜਾ ਕੇ ਜੋ ਬ੍ਰੈਗਜ਼ਿਟ ਵਾਲਾ ਰੌਲਾ ਗੋਲਾ ਸੀ ਤੇ ਉੱਥੇ ਰਿਸੈਸ਼ਨ ਸੀ, ਉਸ ਨਾਲ ਨਜਿੱਠਣ ਵਿੱਚ ਇਹਨੀ ਮਦਦ ਕੀਤੀ ਉਹਨਾਂ ਦੀ। ਸੋ ਮਾਰਕ ਕਾਰਨੇ ਨੂੰ ਇਸ ਤਰ੍ਹਾਂ ਅਸੀਂ ਯਾਦ ਕਰਾਂਗੇ ਕਿ ਉਹ ਉਹਨਾਂ ਦੇ ਬਾਰੇ ਜਾਣਕਾਰੀ ਦੇਵਾਂਗੇ। ਪਰ ਮਾਰਕ ਕਾਰਨੇ ਦਾ ਝੁਕਾਅ ਜਿਹੜਾ ਹੈ ਨਾ ਯੂਰਪ ਦੇ ਨਾਲ, ਉਹ ਨਜ਼ਰ ਆ ਰਿਹਾ, ਕਿਉਂਕਿ ਖਬਰ ਆਈ ਹੈ ਕਿ ਪਹਿਲਾ ਟੂਰ ਉਹਨਾਂ ਦਾ ਇੰਗਲੈਂਡ ਦੇ ਨਾਲ ਹੋਵੇਗਾ। ਸੋ ਇਸ ਖਬਰ ਦੇ ਮੁਤਾਬਕ ਜਸਟਿਨ ਟਰੂਡੋ ਤੋਂ ਅਹੁਦਾ ਸਾਂਭਣ ਦੇ ਬਾਅਦ ਸੂਤਰਾਂ ਮੁਤਾਬਕ ਮਾਰਕ ਕਾਰਨੀ ਜੋ ਕੈਨੇਡਾ ਦੇ ਚੌਵੀਵੇਂ ਪ੍ਰਧਾਨ ਮੰਤਰੀ ਹੋਣਗੇ, ਉਹਨਾਂ ਵੱਲੋਂ ਯੂਰਪ ਦਾ ਟੂਰ ਲਾਇਆ ਜਾਵੇਗਾ। ਖਾਸ ਤੌਰ ਤੇ ਉਹਨਾਂ ਦੇ ਬ੍ਰਿਟਿਸ਼ ਪ੍ਰਾਈਮ ਮਿਨਿਸਟਰ ਜਿਹੜੇ ਨੇ ਕੀਅਰ ਸਟਾਰਮਰ ਜਿਹੜੇ ਨੇ, ਉਹਨਾਂ ਨਾਲ ਮੁਲਾਕਾਤ ਹੋਵੇਗੀ। ਔਰ ਇੱਥੇ ਮਾਰਕ ਕਾਰਨੇ ਉਸ ਵੇਲੇ ਕਹਿੰਦੇ ਜਾ ਰਹੇ ਨੇ ਲੰਡਨ ਤੇ ਪੈਰਿਸ ਦੇ ਵਿੱਚ ਉਹਨਾਂ ਨੇ ਮੁਲਾਕਾਤਾਂ ਕਰਨੀਆਂ ਨੇ। ਸਹੁੰ ਚੁੱਕਣ ਤੋਂ ਬਾਅਦ ਜਲਦੀ ਜਾਣਗੇ ਤੇ ਨਾਲ ਦੀ ਨਾਲ ਉੱਥੇ ਉਮੀਦ ਕੀਤੀ ਜਾਂਦੀ ਹੈ ਕਿ ਜੋ ਡੋਨਲਡ ਟਰੰਪ ਹੋਰਾਂ ਦੀ ਟੀਮ ਵੱਲੋਂ ਕੈਨੇਡਾ ਤੇ ਅਤੇ ਹੋਰਨਾਂ ਮੁਲਕਾਂ ਤੇ ਸਖਤੀ ਕੀਤੀ ਜਾ ਰਹੀ ਹੈ, ਉਸ ਉਸ ਬਾਬਤ ਉਹਨਾਂ ਦੀ ਖੁੱਲ੍ਹ ਕੇ ਗੱਲਬਾਤ ਹੋਵੇਗੀ ਤੇ ਵਪਾਰ ਤੇ ਇਕਨੋਮਿਕਸ ਨੂੰ ਲੈ ਕੇ ਵੱਡੀਆਂ ਚਰਚਾਵਾਂ ਹੋਣਗੀਆਂ ਤੇ ਕੈਨੇਡਾ ਵਾਲੇ ਉਧਰ ਨੂੰ ਮੂੰਹ ਕਰ ਸਕਦੇ ਨੇ। ਕੈਨੇਡਾ ਨੂੰ ਇਕਵੰਜਵੀਂ ਸਟੇਟ ਬਣਾਉਣ ਦੀ ਗੱਲ ਤੇ ਹੋਰ ਜੋ ਡੋਨਲਡ ਟਰੰਪ ਵੱਲੋਂ ਸਖਤੀਆਂ ਕੀਤੀਆਂ ਜਾ ਰਹੀਆਂ ਨੇ, ਸਾਰਿਆਂ ਤੇ ਵਿਚਾਰ ਹੋਣ ਦੀ ਸੰਭਾਵਨਾ ਹੈ। ਸੋ ਕੈਨੇਡਾ, ਯੂਰਪੀਅਨ ਯੂਨੀਅਨ ਤੇ ਇਸ ਵਿੱਚ ਜਿਹੜੀ ਇਸ ਦੇ ਸਾਰੇ ਲੀਡਰਾਂ ਨਾਲ ਚੰਗੀ ਮੁਲਾਕਾਤ ਹੋਣ ਦੀ ਸੰਭਾਵਨਾ ਹੈ। ਤੇ ਨਾਲ ਨਾਲ ਕੈਨੇਡਾ ਦੇ ਜਿਹੜੇ ਸੂਬਾਈ ਆਗੂ ਨੇ, ਉਹ ਕਹਿੰਦੇ ਨੇ ਕਿ ਆਪਣੇ ਜਿਹੜਾ ਕੈਨੇਡਾ ਦਾ ਵਪਾਰ ਹੈ, ਟ੍ਰੇਡ ਵਪਾਰਕ ਸੰਬੰਧ ਨੇ, ਉਹਨਾਂ ਨੂੰ ਡਾਈਵਰਸੀਫਾਈ ਕੀਤਾ ਜਾਵੇ, ਇਕੱਲੇ ਯੂ ਐਸ ਏ ਦੇ ਸਿਰ ਤੇ ਨਾ ਰਿਹਾ ਜਾਵੇ, ਹੋਰਨਾਂ ਮੁਲਕਾਂ ਵੱਲ ਵੀ ਧਿਆਨ ਕੀਤਾ ਜਾਵੇ। ਸੋ ਲੰਡਨ ਵਿਜ਼ਿਟ ਜਾਣਾ ਜਿਹੜਾ ਜਣਾ ਉਹਨਾਂ ਦਾ ਹੋਮ ਕਿਹਾ ਜਾਂਦਾ ਕਿ ਹੋਮ ਕਮਿੰਗ ਹੋਵੇਗੀ, ਤੇ ਸੱਤ ਸਾਲ ਉਹ ਬੈਂਕ ਆਫ ਇੰਗਲੈਂਡ ਦੇ ਗਵਰਨਰ ਰਹੇ ਨੇ। ਸੋ ਉਹ ਜਿਹੜਾ ਉੱਥੇ ਜਾ ਰਹੇ ਨੇ, ਜ਼ਾਹਿਰਾ ਤੌਰ ਤੇ ਮੈਂ ਸਮਝਦਾ ਕਿ ਉਹਨਾਂ ਲਈ ਇੱਕ ਬੜਾ ਵੱਡਾ ਇੱਕ ਤੇ ਕੈਨੇਡੀਅਨਾਂ ਲਈ ਬੜਾ ਵੱਡਾ ਮੌਕਾ ਹੋਵੇਗਾ ਕਿ ਜਦੋਂ ਉਹਨਾਂ ਆਗੂਆਂ ਦੇ ਨਾਲ ਉਹ ਕਿਵੇਂ ਗੱਲ ਕਰਦੇ ਨੇ ਤੇ ਕੀ ਅਪਰੋਚ ਸਾਡੇ ਲਈ ਉਹਨਾਂ ਆਗੂਆਂ ਦੀ ਹੁੰਦੀ ਹੈ, ਸਾਰਾ ਸਾਨੂੰ ਜਿਹੜਾ ਉਹ ਦੇਖਣ ਨੂੰ ਮਿਲੇਗਾ ਜੀ ਆਉਣ ਵਾਲੇ ਦਿਨਾਂ ਦੇ ਵਿੱਚ।
ਜੀ।